ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। The Teacher's TV ਸਾਡੇ YouTube channel ਤੇ ਫਿਰ ਤੁਹਾਡਾ ਇੱਕ ਵਾਰ ਸਵਾਗਤ ਆ। ਤੇ ਅੱਜ ਆਪਾਂ ਹੁਣ ਜਿਹੜੀਆਂ ਵੀਡੀਓ ਤੁਹਾਡੇ ਨਾਲ ਮੈਂ ਸਾਂਝੀਆਂ ਕਰਨੀਆਂ ਹੈਗੀਆਂ, ਇਹ ਸਾਰੀਆਂ ਦੀਆਂ ਸਾਰੀਆਂ ਵੀਡੀਓ ਫੈਸਲਾ ਕੁਨ ਆ। ਕਹਿਣ ਦਾ ਭਾਵ ਇਹਨਾਂ ਵੀਡੀਓ ਨੂੰ ਸਾਰਿਆਂ ਨੂੰ ਤੁਸੀਂ ਦੇਖ ਲੈਣਾ। ਮੈਥ ਦੀਆਂ ਖਾਸ ਕਰਕੇ, ਨਾਲ ਮੈਂਟਲ ਐਬਿਲਿਟੀ, ਅਲੱਗ-ਅਲੱਗ ਟੌਪਿਕ ਦੇ ਉੱਤੇ ਆਪਣੀ ਵੀਡੀਓ ਜਿਹੜੀ ਨੂੰ ਕਵਰ ਕਰਿਆ ਕਰਾਂਗੇ। ਆਪਣੇ ਕੋਲੇ ਡਿਜੀਟਲ ਬੋਰਡ ਦੀ ਆਪਾਂ ਨੂੰ ਉਹ ਸੀਗੀ, ਹੁਣ ਆਪਾਂ ਲਿਆਂਦਾ ਤੇ ਹੁਣ ਆਪਾਂ ਇਹਦੇ ਉੱਤੇ ਹੱਲ ਕਰਨਾ ਆਪਾਂ ਨੂੰ ਸੌਖਾ ਹੋਇਆ ਕਰੂਗਾ, ਕਿਉਂਕਿ ਜਦੋਂ ਬੁੱਕ ਦੇ ਉੱਤੇ ਕਰਾਉਂਦੇ ਹੁੰਦੇ ਸੀ ਉਹਦੇ ਵਿੱਚ ਸੈਟਿੰਗ ਨਹੀਂ ਆ ਰਹੀ ਸੀ ਪ੍ਰੋਪਰ। ਸੋ ਇਸ ਕਰਕੇ ਅੱਜ ਦੀ ਵੀਡੀਓ ਜਿਹੜੀ ਆਪਾਂ ਡਿਜੀਟਲ ਬੋਰਡ ਤੇ ਪਹਿਲੀ ਵੀਡੀਓ ਆਪਾਂ ਬਣਾ ਰਹੇ ਹਾਂ ਤੇ ਉਮੀਦ ਆ ਕਿ ਤੁਹਾਨੂੰ ਪਸੰਦ ਆਊਗੀ। ਉਹ ਸਾਰਿਆਂ ਬੱਚਿਆਂ ਦੇ ਨਾਲ ਇਹ ਸ਼ੇਅਰ ਕਰ ਦਿਓ। ਆਪਾਂ The Teachers T V YouTube channel ਤੇ ਇਹ ਸਾਰੀਆਂ ਵੀਡੀਓ ਹੁਣ ਤੁਹਾਨੂੰ ਮਿਲਿਆ ਕਰਨੀਆਂ, ਮੈਂਟਲ ਐਬਿਲਿਟੀ, ਪੰਜਾਬੀ ਔਰ ਮੈਥ ਦੇ ਨਾਲ ਰਿਲੇਟਡ। ਸੋ ਆਪਣਾ ਬਿਨਾਂ ਦੇਰੀ ਕੀਤੇ, ਆਪਾਂ ਪਹਿਲਾਂ ਹੀ ਲੇਟ ਆ, ਆਪਾਂ ਕੁਐਸਚਨ ਆ ਜਿਹੜੇ ਸ਼ੁਰੂ ਕਰਦੇ ਆ। ਮੈਥ ਦਾ ਜਿਹੜਾ ਪਹਿਲਾ ਕੁਐਸਚਨ ਆ, ਇਹ ਦੋ ਹਜ਼ਾਰ ਤੇਈ ਦੇ ਵਿੱਚ ਨਵੋਦਿਆ ਜਿਹੜਾ ਟੈਸਟ ਆਇਆ ਸੀ ਉਹਨੂੰ ਆਪਾਂ ਹੱਲ ਕਰ ਰਹੇ ਆ। ਆਪਾਂ ਕੋਸ਼ਿਸ਼ ਕਰ ਰਹੇ ਹਾਂ, ਪਹਿਲੀ ਵੀਡੀਓ ਇਸ ਕਰਕੇ ਕੁਛ ਨਾ ਕੁਛ ਜਿਹੜੀ ਘਾਟ ਰਹਿ ਜਾਂਦੀ ਆ, ਅਗਲੀ ਦੇ ਵਿੱਚ ਸੁਧਾਰ ਕੇ ਆਪਾਂ ਫਿਰ ਅੱਗੇ ਇਹਨੂੰ ਵਧਾਵਾਂਗੇ। ਸੋ ਇਹਨੂੰ ਪ੍ਰਵਾਨ ਕਰਿਓ, ਦੇਖਿਓ ਸਾਰੇ ਬੱਚੇ ਔਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੇ ਬੱਚਿਆਂ ਨੇ ਨਵੋਦਿਆ ਦਾ ਟੈਸਟ ਦੇਣਾ ਹੈ। ਕੁਐਸਚਨ ਆਪਣੇ ਕੋਲ ਹੈਗਾ ਜੀ, ਅੱਸੀ ਵਿਦਿਆਰਥੀਆਂ ਦਾ ਇੱਕ ਸਮੂਹ ਪਿਕਨਿਕ ਤੇ ਗਿਆ। ਇਸ ਸਮੂਹ ਵਿੱਚ ਵੀਹ ਪ੍ਰਤੀਸ਼ਤ ਵਿਦਿਆਰਥੀ ਲੜਕੀਆਂ ਹਨ ਅਤੇ ਬਾਕੀ ਲੜਕੇ ਹਨ। ਇਸ ਵਿੱਚ ਕਿੰਨੀਆਂ ਹੋਰ ਲੜਕੀਆਂ ਸ਼ਾਮਲ ਕੀਤੀਆਂ ਜਾਣ ਕਿ ਸਮੂਹ ਵਿੱਚ ਲੜਕੇ ਸੱਤਰ ਪ੍ਰਤੀਸ਼ਤ ਹੋ ਜਾਣ? ਵਿਦਿਆਰਥੀ ਕਿੰਨੇ ਗੁੱਲ ਕੁੱਲ ਗਏ ਹੈਗੇ ਆਪਣੇ ਕੋਲੇ? ਅੱਸੀ ਵਿਦਿਆਰਥੀ ਜਿਹੜੇ ਸਮੂਹ ਪਿਕਨਿਕ ਤੇ ਗਿਆ ਹੈਗਾ ਤੇ ਵੀਹ ਪਰਸੈਂਟ ਉਹਦੇ ਵਿੱਚ ਹੈਗੇ ਆ ਵਿਦਿਆਰਥੀ ਲੜਕੀਆਂ, ਠੀਕ ਆ, ਬਾਕੀ ਲੜਕੇ ਆ। ਦੇਖੋ ਹੁਣ ਆਪਣੇ ਕੋਲ ਕੁੱਲ ਵਿਦਿਆਰਥੀ ਜਿਹੜੇ ਹੈਗੇ ਆ, ਆਪਣੇ ਕੋਲ ਹੈਗੇ ਆ ਉਹ ਅੱਸੀ ਆ ਜਿਹੜੇ ਹੈਗੇ ਆ ਕੁੱਲ ਵਿਦਿਆਰਥੀ ਆਪਾਂ ਇਹਦੇ ਵਿੱਚ ਲੈਣੇ ਆਗੇ। ਸੋ ਅੱਸੀ ਵਿਦਿਆਰਥੀ ਜਿਹੜੇ ਹੈਗੇ ਆ, ਉਹਨਾਂ ਅੱਸੀ ਵਿਦਿਆਰਥੀਆਂ ਦੇ ਵਿੱਚ ਦੇਖੋ ਤੁਹਾਡੇ ਕੋਲੇ ਅੱਸੀ ਵਿਦਿਆਰਥੀ ਇਹ ਹੋ ਗਏ ਆਪਣੇ ਕੋਲੇ ਕੁੱਲ ਜਿਹੜੇ ਗਏ ਆ, ਤੇ ਵੀਹ ਵੀਹ ਪਰਸੈਂਟ ਵਿਦਿਆਰਥੀ ਮਤਲਬ ਲੜਕੀਆਂ ਗਈਆਂ। ਕਿੰਨੀਆਂ ਗਈਆਂ? ਲੜਕੀਆਂ, ਕਿਉਂਕਿ ਮੇਨ ਮੇਨ ਟੌਪਿਕ ਆ ਜਿਹੜੇ ਉਹਨੂੰ ਧਿਆਨ 'ਚ ਰੱਖੀਦਾ ਹੁੰਦਾ ਹੈਗਾ, ਅਤੇ ਬਾਕੀ ਲੜਕੇ ਆ। ਇਹਦਾ ਮਤਲਬ ਵੀਹ ਪ੍ਰਤੀਸ਼ਤ, ਅੱਸੀ ਵਿਦਿਆਰਥੀਆਂ ਦਾ ਵੀਹ ਪ੍ਰਤੀਸ਼ਤ ਜਿਹੜਾ ਹੈਗਾ ਉਹ ਹੈਗੀਆਂ ਆਪਣੇ ਕੋਲੇ ਲੜਕੀਆਂ ਗੀਆਂ, ਠੀਕ ਆ, ਔਰ ਬਾਕੀ ਸ਼ਾਮਲ ਕੀ ਇਸ ਵਿੱਚ ਬਾਕੀ ਲੜਕੇ ਆ। ਕਹਿੰਦਾ ਇਸ ਵਿੱਚ ਕਿੰਨੀਆਂ ਹੋਰ ਲੜਕੀਆਂ ਸ਼ਾਮਲ ਕੀਤੀਆਂ ਜਾਣ ਜਾਣ ਤਾਂ ਕਿ ਸਮੂਹ ਵਿੱਚ ਲੜਕੇ ਸੱਤਰ ਪ੍ਰਤੀਸ਼ਤ ਹੋ ਜਾਣ। ਲੜਕੇ ਕਿੰਨੇ ਚਾਹੀਦੇ ਆਪਾਂ ਨੂੰ? ਸੱਤਰ ਪ੍ਰਤੀਸ਼ਤ ਚਾਹੀਦੇ ਆ। ਪਰ ਕਿਉਂਕਿ ਸਮੂਹ ਦੇ ਵਿੱਚ ਲੜਕੀਆਂ ਜਿਹੜੀਆਂ ਹੈਗੀਆਂ ਵੀਹ ਪ੍ਰਤੀਸ਼ਤ ਆ, ਸੋ ਅੱਸੀ ਦਾ ਵੀਹ ਪ੍ਰਤੀਸ਼ਤ ਜੇ ਅਸੀਂ ਦੇਖੀਏ, ਵੀਹ ਪਰਸੈਂਟ ਕੱਢਣਾ ਹੋਵੇ, ਲੜਕੇ ਰਹਿਣੇ ਚਾਹੀਦੇ ਸੱਤਰ ਪ੍ਰਤੀਸ਼ਤ, ਠੀਕ ਆ। ਵੀਹ ਪਰਸੈਂਟ ਉਹਦੇ ਚ ਲੜਕੀਆਂ ਹੁਣ ਹੈਗੀਆਂ ਗੀਆਂ। ਇਹਦਾ ਮਤਲਬ ਅੱਸੀ ਦਾ ਜੇਕਰ ਵੀਹ ਪਰਸੈਂਟ ਅਸੀਂ ਕੱਢਾਂਗੇ, ਅੱਸੀ ਦਾ ਵੀਹ ਪ੍ਰਤੀਸ਼ਤ, ਅੱਸੀ ਦਾ ਵੀਹ ਬਟੇ ਸੌ, ਆਪਾਂ ਪ੍ਰਤੀਸ਼ਤ ਆ ਜਿਹੜੇ ਇਸੇ ਤਰ੍ਹਾਂ ਹੀ ਕੱਢਦੇ ਹੁੰਦੇ ਆ, ਠੀਕ ਆ। ਤਾਂ ਆਪਣੇ ਕੋਲੇ ਦੇਖੋ ਕਿੰਨੀ ਆ ਜਾਣਗੇ ਵੀਹ ਪ੍ਰਤੀਸ਼ਤ ਕੱਢਾਂਗੇ ਜਦੋਂ, ਆ ਜ਼ੀਰੋ ਨਾਲ ਆ ਜ਼ੀਰੋ ਕੱਟੀ ਗਈ, ਆ ਜ਼ੀਰੋ ਨਾਲ ਆਪਣੇ ਕੋਲੇ ਆ ਜ਼ੀਰੋ ਕੱਟੀ ਗਈ, ਅੱਠ ਦੂਣੀ ਸੋਲਾਂ, ਸੋਲਾਂ ਲੜਕੀਆਂ ਉਹਨਾਂ ਕੋਲ ਹੈਗੀਆਂ ਗੀਆਂ ਲੜਕੀਆਂ।
ਠੀਕ ਆ? ਇਹਦਾ ਮਤਲਬ ਇਹ ਵੀਹ ਪ੍ਰਤੀਸ਼ਤ ਆ ਲੜਕੀਆਂ। ਕਿੰਨੀਆਂ ਹੈਗੀਆਂ ਇਹ? ਵੀਹ ਪ੍ਰਤੀਸ਼ਤ। ਆਪਾਂ ਬਣਾਉਣੇ ਆ ਲੜਕੇ ਸੱਤਰ ਪ੍ਰਤੀਸ਼ਤ। ਜੇ ਲੜਕੇ ਆਪਾਂ ਸੱਤਰ ਪ੍ਰਤੀਸ਼ਤ ਬਣਾਉਣੇ ਆ, ਇਹਦਾ ਮਤਲਬ ਆ ਵੀਹ ਪਰਸੈਂਟ ਨੂੰ ਕਿੰਨੇ ਚ ਕਨਵਰਟ ਕਰਨਾ ਪਊਗਾ ਸਾਨੂੰ? ਤੀਹ ਪ੍ਰਤੀਸ਼ਤ ਕਰਨਾ ਪਊਗਾ, ਕਿਉਂਕਿ ਵੀਹ ਪਰਸੈਂਟ ਤਾਂ ਹੈਗੀਆਂ। ਵੀਹ ਵੀਹ ਪ੍ਰਤੀਸ਼ਤ ਜੇ ਸਿੱਧੇ ਤਰੀਕੇ ਨਾਲ ਦੇਖੀਏ, ਵੀਹ ਪ੍ਰਤੀਸ਼ਤ ਹੁੰਦੀਆਂ ਸੋਲਾਂ ਤੇ ਦਸ ਪ੍ਰਤੀਸ਼ਤ ਇਹਦੇ ਵਿੱਚ ਹੋਰ ਜੋੜ ਦਈਏ। ਵੀਹ ਪ੍ਰਤੀਸ਼ਤ ਸੋਲਾਂ ਹੁੰਦੀਆਂ ਤੇ ਦਸ ਪ੍ਰਤੀਸ਼ਤ ਕਿੰਨੀਆਂ ਹੋ ਗਈਆਂ? ਅੱਠ ਲੜਕੀਆਂ ਹੋਰ ਹੋ ਗਈਆਂ ਕਿ ਨਹੀਂ? ਇਹਦਾ ਮਤਲਬ ਅੱਠ ਲੜਕੀਆਂ ਜੇਕਰ ਇਹ ਚ ਜੋੜ ਦਿਆਂਗੇ ਆਪਾਂ ਤਾਂ ਕਿੰਨੀਆਂ ਬਣ ਜਾਣਗੀਆਂ ਇਹ? ਚੌਵੀ ਲੜਕੀਆਂ। ਫਿਰ ਬਾਕੀ ਲੜਕੇ ਤੀਹ ਸੱਤਰ ਪ੍ਰਤੀਸ਼ਤ ਫੇਰ ਰਹਿ ਜਾਣਗੇ ਜੇ ਅੱਠ। ਇਹਦਾ ਮਤਲਬ ਕਿੰਨੀਆਂ ਲੜਕੀਆਂ ਆਪਾਂ ਇਹਦੇ ਵਿੱਚ ਹੋਰ ਜੋੜੀਆਂ ਗਈਆਂ ਸਾਡੇ ਕੋਲੇ? ਅੱਠ ਲੜਕੀਆਂ ਜਿਹੜੀਆਂ ਹੈਗੀਆਂ ਸਾਡੇ ਕੋਲੇ, ਤੁਸੀਂ ਇਹਦੇ ਵਿੱਚ ਹੋਰ ਜੋੜਤੀਆਂ, ਜਿਹਦੇ ਨਾਲ ਆਪਣਾ ਜਿਹੜਾ ਹੈਗਾ ਇਹ ਤੀਹ ਪ੍ਰਤੀਸ਼ਤ ਹੋ ਜਾਣਗੀਆਂ। ਉਹਨੇ ਪੁੱਛਿਆ ਵੀ ਇਹੀ ਆਪਣੇ ਕੋਲੇ ਸਮੂਹ ਵਿੱਚ ਲੜਕੇ ਲੜਕੀਆਂ ਸ਼ਾਮਲ ਕੀਤੀਆਂ ਜਾਣ, ਇਸ ਵਿੱਚ ਕਿੰਨੀਆਂ ਹੋਰ ਲੜਕੀਆਂ ਸ਼ਾਮਲ ਕੀਤੀਆਂ ਜਾਣ? ਕਿੰਨੀਆਂ ਕੀਤੀਆਂ ਜਾਣ? ਅੱਠ ਲੜਕੀਆਂ ਜੇਕਰ ਸ਼ਾਮਲ ਕਰ ਦਈਏ ਅਸੀਂ ਤਾਂ ਇਹ ਤੀਹ ਪ੍ਰਤੀਸ਼ਤ ਹੋਣਗੀਆਂ, ਮੁੰਡੇ ਆਟੋਮੈਟਿਕਲੀ ਫਿਰ ਸਾਡੇ ਕੋਲੇ ਸੱਤਰ ਪ੍ਰਤੀਸ਼ਤ ਹੋ ਜਾਣਗੇ। ਸੋ ਉੱਤਰ ਆ ਜਿਹੜਾ ਸਾਡੇ ਕੋਲੇ ਆਊਗਾ, ਉਹ ਆਪਾਂ ਦੇਖ ਲੈਂਦੇ ਹਾਂ, ਬੋਰਡ ਦੇ ਉੱਤੇ ਬਣਿਆ ਹੋਇਆ ਸਾਡੇ ਕੋਲੇ। ਕਿੰਨਾ ਆਊਗਾ ਉਹ ਸਾਡੇ ਕੋਲੇ? ਅੱਠ। ਉੱਤਰ ਆ ਜਿਹੜਾ ਹੈਗਾ ਅੱਠ ਵਾਲਾ ਆਪਸ਼ਨ ਆ ਜਿਹੜਾ, ਇਹਦੇ ਉੱਤੇ ਆਪਾਂ ਇਹਦੇ ਵਾਲਾ ਖਾਨਾ ਡੀ ਵਾਲਾ ਉਹ ਆਪਾਂ ਉਹਨੂੰ ਗੋਲ ਕਰ ਦਿਆਂਗੇ। ਠੀਕ ਆ ਬੇਟਾ? ਸੋ ਇਹ ਸੀ ਜਿਹੜਾ ਇਹ ਸਵਾਲ ਆ। ਅੱਗੇ ਆਪਾਂ ਕਰਦੇ ਹਾਂ ਅਗਲਾ ਸਵਾਲ ਆ ਜਿਹੜਾ, ਮੈਨੂੰ ਲੱਗਦਾ ਤੁਹਾਨੂੰ ਇਹ ਸਮਝ ਲੱਗ ਗਈ ਹੋਊਗੀ। ਜੇ ਨਹੀਂ ਲੱਗੀ ਤਾਂ ਫਿਰ ਕੋਈ ਗੱਲ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਪਹਿਲਾ ਦਿਨ ਆ, ਹੋ ਸਕਦਾ ਇਹਦੇ ਵਿੱਚ ਸਮਝਾਉਣ ਦੇ ਵਿੱਚ ਵੀ ਸਮੱਸਿਆ ਆਉਂਦੀ ਹੋਵੇ, ਤੇ ਆਪਾਂ ਅਗਲੀ ਜਿਹੜੀ ਹੈਗੀ ਗੱਲ ਉਹ ਕਰ ਲਾਂਗੇ। ਸੋ ਅਗਲਾ ਕੁਐਸਚਨ ਜਿਹੜਾ ਕਰਦੇ ਹਾਂ ਆਪਾਂ ਬੇਟਾ, ਉਹ ਕੀ ਆ? ਉਹ ਆਪਣੇ ਕੋਲ ਹੈ ਬਾਰਾਂ ਇੱਕ ਹਜ਼ਾਰ ਦੋ ਸੌ ਪੰਜਾਹ ਮੀਟਰ ਲੰਬੀ ਇੱਕ ਰੇਲ ਗੱਡੀ ਦੋ ਮਿੰਟ ਵਿੱਚ ਇੱਕ ਕਿਲੋਮੀਟਰ ਦੀ ਦੂਰੀ ਤੈਅ ਕਰਦੀ ਹੈ। ਇਹ ਰੇਲ ਗੱਡੀ ਦੂਜੀ ਖੜੀ ਰੇਲ ਗੱਡੀ ਨੂੰ ਚਾਰ ਮਿੰਟ ਵਿੱਚ ਪਾਰ ਕਰ ਲੈਂਦੀ ਹੈ। ਖੜੀ ਹੋਈ ਰੇਲ ਗੱਡੀ ਦੀ ਜਿਹੜੀ ਹੈਗੀ ਆ ਪਤਾ ਕਰਨੀ ਹੈ ਦੂਰੀ ਆ ਕਿੰਨੇ ਕਿੰਨੀ ਹੈ ਜਿਹੜੀ ਖੜੀ ਵੀ। ਦੇਖੋ ਹੁਣ ਇਹਦੇ ਵਿੱਚ ਕੀ ਆ, ਦੇਖਣ ਵਾਲੀ ਗੱਲ ਇਹ ਆ ਵੀ ਲੰਬੀ ਇੱਕ ਰੇਲ ਗੱਡੀ ਆ, ਜਿਹੜੀ ਇੱਕ ਰੇਲ ਗੱਡੀ ਆ ਇੱਥੋਂ ਤੋਂ ਲੈ ਕੇ, ਸਮਝ ਲਓ ਇੱਕ ਰੇਲ ਗੱਡੀ ਇੱਥੇ ਆ, ਇਹ ਚੱਲਦੀ ਆ। ਇਹ ਆਪਣੇ ਕੋਲੇ ਕੀ ਕਰਦੀ ਆ? ਇਹ ਚੱਲਦੀ ਆ। ਕਿੰਨੇ ਮੀਟਰ ਲੰਬੀ ਆ ਇਹ? ਇੱਕ ਬਾਰਾਂ ਸੌ ਪੰਜਾਹ ਮੀਟਰ। ਠੀਕ ਆ? ਇਹ ਜਦੋਂ ਇੱਕ ਖੜੀ ਹੋਈ ਰੇਲ ਗੱਡੀ ਆ, ਇੱਕ ਆਪਣੇ ਕੋਲੇ ਇਸ ਤਰ੍ਹਾਂ ਇੱਕ ਰੇਲ ਗੱਡੀ ਆ ਜਿਹੜੀ ਉਹ ਖੜੀ ਵੀ ਆ ਇੱਥੇ, ਇਸ ਤਰ੍ਹਾਂ ਇੱਕ ਰੇਲ ਗੱਡੀ ਆ ਜਿਹੜੀ ਉਹ ਖੜੀ ਵੀ ਆ। ਸਾਨੂੰ ਨਹੀਂ ਪਤਾ ਉਹਦੀ ਲੰਬਾਈ ਕਿੰਨੀ ਆ, ਲੰਬਾਈ ਚੌੜਾਈ ਜਿਹੜੀ ਹੈਗੀ ਉਹ ਕਿੰਨੀ ਆ। ਸਾਡੇ ਕੋਲ ਇੱਕ ਰੇਲ ਗੱਡੀ ਆ ਜਿਹੜੀ ਉਹ ਖੜੀ ਹੈਗੀ। ਇਹ ਗੱਡੀ ਇੱਥੋਂ ਸਟਾਰਟ ਹੋ ਗਈ, ਠੀਕ ਹੈ ਜੀ? ਇਹ ਸਟਾਰਟ ਕਰਕੇ ਇੱਥੋਂ ਇਹਨੂੰ ਪਾਰ ਕਰ ਗਈ। ਇਹ ਇਹ ਰੇਲ ਗੱਡੀ ਇੱਥੋਂ ਤੱਕ ਪਹੁੰਚ ਗਈ, ਇੱਥੋਂ ਤੱਕ ਪਹੁੰਚ ਗਈ। ਇਹ ਸਿੱਧਾ ਜਿਹਾ ਸਵਾਲ ਆ, ਕਨਫਿਊਜ਼ ਕਰਨ ਦੇ ਮਾਰਿਆਂ ਨੇ ਉਸ ਤਰੀਕੇ ਨਾਲ ਪਾਇਆ ਹੋਇਆ ਵੀ ਅਸੀਂ ਕਨਫਿਊਜ਼ ਹੋ ਜਾਈਏ, ਤਾਂ ਪਰ ਆਪਾਂ ਕਨਫਿਊਜ਼ ਨਹੀਂ ਹੋਣਾ। ਜਦੋਂ ਇਹ ਇੱਥੋਂ ਚੱਲ ਪਈ ਕੇਰਾਂ, ਇਹਨੂੰ ਪਾਰ ਕਰਦੇ ਹੋਏ ਇੱਥੋਂ ਤੱਕ ਇਹ ਪਹੁੰਚ ਗਈ। ਇੱਥੋਂ ਲੈ ਕੇ ਇੱਥੋਂ ਤੱਕ ਪਹੁੰਚਣ ਲੱਗੇ ਉਹਨੂੰ ਚਾਰ ਮਿੰਟ ਲੱਗੇ। ਕਿੰਨਾ ਟਾਈਮ ਲੱਗਿਆ ਇੱਥੋਂ ਲੈ ਕੇ ਇੱਥੋਂ ਤੱਕ ਪਹੁੰਚਣ ਲਈ? ਚਾਰ ਮਿੰਟ।
ਠੀਕ ਹੈ ਜੀ। ਹੁਣ ਹੈ ਤਾਂ ਉਨੀ ਬਾਰਾਂ ਸੌ ਪੰਜਾਹ ਮੀਟਰ ਹੀ ਲੰਮੀ ਹੈ ਨਾ ਇਹ, ਬਾਰਾਂ ਸੌ ਪੰਜਾਹ ਮੀਟਰ। ਕਿੰਨੇ ਮਿੰਟ ਲੱਗੇ ਇਹਨੂੰ? ਚਾਰ ਮਿੰਟ ਲੱਗੇ ਇੱਥੋਂ ਤੱਕ ਪਹੁੰਚਣ ਲੱਗੇ। ਹੁਣ ਦੇਖੋ ਸਵਾਲ ਦੇ ਵਿੱਚ ਕੀ ਪੁੱਛਿਆ ਗਿਆ, ਧਿਆਨ ਨਾਲ ਸਮਝਣਾਗਾ। ਸਵਾਲ ਦੇ ਵਿੱਚ ਉਹਨਾਂ ਨੇ ਇਹ ਪੁੱਛਿਆ ਗਿਆ ਸਾਡੇ ਕੋਲੋਂ ਵੀ ਬਾਰਾਂ ਸੌ ਮੀਟਰ ਲੰਮੀ ਰੇਲ ਗੱਡੀ ਦੋ ਮਿੰਟ ਵਿੱਚ ਇੱਕ ਕਿਲੋਮੀਟਰ ਤੈਅ ਕਰਦੀ ਹੈ। ਇਹਦਾ ਜਦੋਂ ਇੱਥੋਂ ਉਹ ਚੱਲੀ, ਚਾਰ ਮਿੰਟ ਉਹ ਚੱਲੀ, ਦੋ ਮਿੰਟਾਂ 'ਚ ਕੱਢਦੀ ਆ, ਦੋ ਮਿੰਟਾਂ 'ਚ ਕੱਢਦੀ ਇੱਕ ਕਿਲੋਮੀਟਰ, ਤੇ ਚਾਰਾਂ ਮਿੰਟਾਂ 'ਚ ਕਿੰਨੇ ਕੱਢੂਗੀ ਫਿਰ? ਦੋ ਕਿਲੋਮੀਟਰ। ਇਹਦਾ ਮਤਲਬ ਇੱਥੋਂ ਤੋਂ ਲੈ ਕੇ ਇੱਥੋਂ ਤੱਕ ਪਹੁੰਚਣ ਲੱਗਿਆ ਉਹਨੂੰ ਕਿੰਨੇ ਕਿਲੋਮੀਟਰ ਦਾ ਫਾਸਲਾ ਤੈਅ ਕੀਤਾ ਉਹਨੇ? ਦੋ ਕਿਲੋਮੀਟਰ। ਠੀਕ ਆ, ਦੋ ਕਿਲੋਮੀਟਰ ਦਾ ਫਾਸਲਾ ਉਹਨੇ ਤੈਅ ਕੀਤਾ ਹੈਗਾ। ਤਾਂ ਆਪਾਂ ਦੋ ਕਿਲੋਮੀਟਰ ਨੂੰ ਜੇ ਮੀਟਰਾਂ ਦੇ ਵਿੱਚ ਬਣਾਉਣਾ ਹੋਵੇ ਤਾਂ ਕਿੰਨਾ ਬਣ ਜੂਗਾ? ਦੋ ਹਜ਼ਾਰ ਮੀਟਰ। ਦੋ ਹਜ਼ਾਰ ਮੀਟਰ ਸਾਡੇ ਕੋਲੇ ਉੱਤਰ ਆ ਜਿਹੜਾ ਆ ਜਾਊਗਾ। ਹੁਣ ਦੇਖੋ ਇੱਥੋਂ ਲੈ ਕੇ ਇੱਥੋਂ ਤੱਕ ਜਿਹੜੀ ਦੂਰੀ ਜਦੋਂ ਚਲੀ ਗਈ, ਇਹ ਦੋ ਹਜ਼ਾਰ ਮੀਟਰ ਆ ਜਿਹੜੀ ਇਹ ਚਲੀ ਗਈ। ਫੇਰ ਉਹਨੇ ਕੀ ਕੀਤਾ? ਦੋ ਹਜ਼ਾਰ ਮੀਟਰ ਦੇ ਵਿੱਚੋਂ ਆਹ ਗੱਡੀ ਦੀ ਲੰਬਾਈ ਜੇਕਰ ਅਸੀਂ ਕੱਢ ਦਈਏ ਤਾਂ ਸਾਡੇ ਕੋਲ ਇਹਦੀ ਬਚ ਜੂਗੀ ਕਿ ਨਹੀਂ? ਸੋ ਬਾਰਾਂ ਸੌ ਪੰਜਾਹ ਮੀਟਰ ਆ ਜਿਹੜੇ ਆਪਾਂ ਇਹਦੇ ਵਿੱਚੋਂ ਘਟਾ ਦਿੰਨੇ ਆ, ਉਹ ਸਾਡੇ ਕੋਲ ਕਿੰਨਾ ਰਹਿ ਜਾਊਗਾ? ਜ਼ੀਰੋ, ਪੰਜ ਤੇ ਸੱਤ। ਠੀਕ ਹੈ ਜੀ, ਸੱਤ ਸੌ ਪੰਜਾਹ ਮੀਟਰ ਜਿਹੜੀ ਖੜੀ ਵੀ ਗੱਡੀ ਆ, ਇੱਥੋਂ ਲੈ ਕੇ ਇੱਥੋਂ ਤੱਕ ਜਿਹੜੀ ਖੜੀ ਵੀ ਗੱਡੀ ਆ, ਇਹਦੀ ਦੂਰੀ ਕਿੰਨੀ ਹੈ? ਸੱਤ ਸੌ ਪੰਜਾਹ ਮੀਟਰ। ਸੋ ਸੱਤ ਸੌ ਪੰਜਾਹ ਵਾਲਾ ਉੱਤਰ ਆ ਜਿਹੜਾ ਸੀ ਆਪਸ਼ਨ ਆ ਜਿਹੜਾ ਸਾਡੇ ਕੋਲੇ ਆਊਗਾ। ਇਸ ਤਰੀਕੇ ਨਾਲ ਆਪਾਂ ਜਿਹੜਾ ਇਹਨੂੰ ਹੱਲ ਕਰ ਸਕਦੇ ਹਾਂ। ਸੋ ਇਹ ਛੋਟੀ ਜੀ ਵੀਡੀਓ ਸੀ, ਜਿਹੜੀ ਪਹਿਲੀ ਵੀਡੀਓ ਸੀ ਜਿਹੜੀ ਮੈਂ ਤੁਹਾਡੇ ਨਾਲ ਮੈਂ ਸਾਂਝੀ ਕੀਤੀ ਆ। ਇਹ ਵੀਡੀਓ ਜਿਹੜੀ ਹੈਗੀ ਤੁਹਾਨੂੰ ਜ਼ਰੂਰ ਕਮੈਂਟ ਕਰਕੇ ਮੈਨੂੰ ਦੱਸਣਾਗਾ। ਹਰ ਇੱਕ ਬੱਚੇ ਦਾ ਜੇ ਕਮੈਂਟ ਆਊਗਾ ਫਿਰ ਉਸ ਤੋਂ ਅਗਾਂਹ ਅੱਗੇ ਡਿਜੀਟਲ ਬੋਰਡ ਦੇ ਉੱਤੇ ਅਗਲੀਆਂ ਵੀਡੀਓਜ਼ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਕਿਵੇਂ ਤੁਹਾਨੂੰ ਲੱਗੀ? ਕੱਲ ਤੋਂ ਰੈਗੂਲਰ ਵੀਡੀਓ ਜਿਹੜੀ ਹੈਗੀ ਸ਼ਾਮ ਨੂੰ ਸੱਤ ਵਜੇ ਜਿਹੜੀ ਹੈਗੀ ਤੁਹਾਡੀ ਵੀਡੀਓ ਪਾ ਜਾਇਆ ਕਰਾਂਗੇ ਚੈਨਲ ਦੇ ਉੱਤੇ, ਤੇ ਤੁਸੀਂ ਨਾਲ ਦੀ ਨਾਲ ਉਹਨੂੰ ਦੇਖ ਲਿਆ ਕਰਨਾ। ਸੋ ਅੱਜ ਦੀ ਇਹ ਵੀਡੀਓ ਜਿਹੜੀ ਹੈਗੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਬਹੁਤ ਸਾਰੇ ਬੱਚਿਆਂ ਦੇ ਕਮੈਂਟ ਆਉਂਦੇ ਆ ਫਿਰ ਅਸੀਂ ਵੀਡੀਓ ਜਿਹੜੀ ਕੰਟੀਨਿਊ ਕਰਾਂਗੇ, ਨਹੀਂ ਤਾਂ ਫਿਰ ਅੱਗੇ ਜਿਹੜਾ ਹੈਗਾ ਕੋਈ ਹੋਰ ਸਬਜੈਕਟ ਆ ਜਿਹੜਾ ਫਿਰ ਕਰਾਉਣ ਵਾਲਾ ਕੰਮ ਅਸੀਂ ਕਰਾਂਗੇ। ਮੈਨੂੰ ਲੱਗਦਾ ਵੀ ਤੁਹਾਨੂੰ ਇਹ ਸਹੀ ਲੱਗੀ ਹੋਊ, ਸਮਝ ਲੱਗੀ ਹੋਊਗੀ ਇਹਦੇ ਵਿੱਚ, ਕਿਉਂਕਿ ਡਿਜੀਟਲ ਬੋਰਡ ਆ, ਥੋੜਾ ਥੋੜਾ ਅਭਿਆਸ ਕਰਨ ਦੀ ਵੀ ਹਜੇ ਲੋੜ ਆ, ਕਿਉਂਕਿ ਹਜੇ ਵਾਈਟ ਬੋਰਡ ਜਿਵੇਂ ਆਪਾਂ ਕਰਦੇ ਸੀ ਉਹ ਤੇ ਕੰਮ ਕਰਨਾ ਹੋਰ ਤਰ੍ਹਾਂ ਦਾ ਹੁੰਦਾ, ਪਰ ਇਹਦੇ ਉੱਤੇ ਜਦੋਂ ਕੰਮ ਕਰਦੇ ਹਾਂ ਅਸੀਂ ਹੋਰ ਤਰ੍ਹਾਂ ਦਾ ਹੁੰਦਾ। ਸੋ ਇਹ ਸੀ ਅੱਜ ਦੇ ਦੋ ਕੁਐਸਚਨ ਜਿਹੜੀ ਛੋਟੀ ਜਿਹੀ ਵੀਡੀਓ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਆ। ਲਗਾਤਾਰ ਹਰੇਕ ਦਿਨ ਮੈਂਟਲ ਐਬਿਲਿਟੀ ਦੀ ਅਲੱਗ, ਪੰਜਾਬੀ ਦੀ ਤੁਹਾਨੂੰ ਅਲੱਗ ਦਿਆ ਕਰਾਂਗੇ, ਮੈਥ ਦੀ ਅਲੱਗ ਦਿਆ ਕਰਾਂਗੇ। ਸਾਰੇ ਬੱਚਿਆਂ ਨੇ ਦੇਖ ਲਿਆ ਕਰਨੀਆਂ ਔਰ ਆਪਦੇ ਜਿਹੜੇ ਹੈਗੇ ਤੁਹਾਡੇ ਦੋਸਤ ਮਿੱਤਰ ਸਾਰਿਆਂ ਨੂੰ ਸਾਂਝੀਆਂ ਕਰ ਦੇਣੀਆਂ ਤੇ ਕੁੜੀਆਂ ਨੇ ਵੀ ਅੱਗੇ ਜੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਸਾਰੇ ਪੰਜਾਬ ਦੇ ਵਿੱਚ। ਇਹਦੇ ਉੱਤੇ ਆਪਾਂ ਆਪਣਾ ਚੈਨਲ ਆ The Teachers tv ਜਿਹੜਾ ਅਸੀਂ ਡਿਜੀਟਲ ਬੋਰਡ ਤੇ ਸ਼ੁਰੂ ਕੀਤਾ ਹੈਗਾ। ਇਹ ਤੁਹਾਨੂੰ ਕਿਵੇਂ ਲੱਗੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ। ਹੋਰ ਵੀਡੀਓ ਪਾਵਾਂਗੇ ਫੇਰ ਜੇਕਰ ਤੁਹਾਡੇ ਬਹੁਤ ਸਾਰੇ ਕਮੈਂਟ ਆ ਜਿਹੜੇ ਆਉਂਦੇ ਆ। ਲਾਈਕ ਵੀ ਕਰ ਦਿਓ, ਸ਼ੇਅਰ ਵੀ ਕਰ ਦਿਓ। The Teachers tv ਆਪਣਾ YouTube channel ਆ, ਸਬਸਕ੍ਰਾਈਬ ਵੀ ਕਰਾ ਦਿਓ ਵੱਧ ਤੋਂ ਵੱਧ। ਸੋ ਇਹੀ ਵੀਡੀਓ ਸੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਧੰਨਵਾਦ ਜੀ।